ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਕਤਲ ਬੰਦ ਕਰੋ, ਕਤਲ ਬੰਦ ਕਰੋ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਅਸੀਂ ਅੱਜ ਆਲ ਇੰਡੀਆ ਐਂਟੀ ਟੈਰਰ ਫਰੰਟ ਵੱਲੋਂ ਪਹਿਲਗਾਮ ਵਿਖੇ ਸ਼ਹੀਦ ਹੋਏ ਸਾਡੇ ਭਾਰਤ ਵਾਸੀਆਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਔਰ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰ ਰਹੇ ਹਾਂ। ਔਰ ਦੂਜੇ ਪਾਸੇ ਪਾਕਿਸਤਾਨ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਬਾਰ-ਬਾਰ ਅਸੀਂ ਤੈਨੂੰ ਬੜੀ ਵਾਰ ਚੇਤਾਵਨੀਆਂ ਦਿੱਤੀਆਂ ਨੇ ਕਿ ਆਪਣੀ ਹਰਕਤਾਂ ਤੋਂ ਬਾਜ਼ ਆ ਜਾ, ਪਰ ਉਹ ਨਹੀਂ ਬਾਜ਼ ਆਉਂਦਾ। ਹੁਣ ਅਸੀਂ ਭਾਰਤ ਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਦੇ ਉੱਪਰ ਹਮਲਾ ਕਰਕੇ ਇਹਦਾ ਨਕਸ਼ੇ ਤੋਂ ਨਾਮੋ ਨਿਸ਼ਾਨ ਮਿਟਾਉਣਾ ਚਾਹੀਦਾ ਔਰ ਜੋ ਸਾਡੇ ਭਾਰਤ ਦੇ ਅੰਦਰ ਨਸ਼ਾ ਭੇਜ ਰਿਹਾ, ਅੱਤਵਾਦੀਆਂ ਨੂੰ ਹਥਿਆਰਾਂ ਦੀ ਸਪਲਾਈ ਕਰ ਰਿਹਾ, ਉਹਦੇ ਉੱਪਰ ਪੂਰੀ ਕਾਰਵਾਈ ਕਰਕੇ ਬਿਲਕੁਲ ਖਤਮ ਕਰ ਦੇਣਾ ਚਾਹੀਦਾ। ਔਰ ਹੁਣ ਇਸ ਵੇਲੇ ਪੂਰਾ ਮੌਕਾ, ਕੋਈ ਬਹਾਨਾ ਨਹੀਂ ਚਾਹੀਦਾ, ਸਿੱਧਾ ਅਟੈਕ ਕਰਨਾ ਚਾਹੀਦਾ ਔਰ ਇਹਨੂੰ ਪਾਕਿਸਤਾਨ ਨੂੰ ਖਤਮ ਕਰ ਦੇਣਾ ਚਾਹੀਦਾ। ਜੈ ਹਿੰਦ, ਜੈ ਭਾਰਤ।
ਪਵਨ ਸੈਣੀ, ਜਨਰਲ ਸੈਕਟਰੀ, ਪੰਜਾਬ, ਆਲ ਇੰਡੀਆ ਅੱਤਵਾਦੀ ਵਿਰੋਧੀ ਫਰੰਟ। ਅੱਜ ਅਸੀਂ ਪੁਲਵਾਮਾ ਦੇ ਵਿੱਚ ਸਾਡੇ ਬੇਗੁਨਾਹ ਪਹਿਲਗਾਮ ਦੇ ਵਿੱਚ ਮੇਰਾ ਜਨਰਲ ਸੈਕਟਰੀ ਪੰਜਾਬ, ਪਹਿਲਗਾਮ ਦੇ ਵਿੱਚ ਸਾਡੇ ਜੋ ਭਾਰਤੀਆਂ ਨੂੰ ਸ਼ਹੀਦ ਕੀਤਾ ਗਿਆ ਹੈ, ਬੇਗੁਨਾਹ ਸਾਰੇ ਸੈਲਾਨੀ ਉੱਥੇ ਘੁੰਮਣ ਗਏ ਸੀ।
ਪਹਿਲਗਾਮ ਦੁਬਾਰਾ ਬੋਲੋ।
ਪਾਕਿਸਤਾਨ ਦੀ ਏਜੰਸੀ I S I ਨੇ ਜੋ ਕਾਰਾ ਕਰਾਇਆ ਹੈ, ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਕੋਲ ਇੱਕੋ ਹੀ ਮੰਗ ਕਰਦੇ ਹਾਂ, ਇਹਨਾਂ ਬੇਗੁਨਾਹ ਦਾ ਬਦਲਾ ਲਿੱਤਾ ਜਾਏਗਾ। ਇਹਨਾਂ ਦਾ ਬਦਲਾ ਲਿਆ ਹਿੰਦੁਸਤਾਨ ਲਵੇ ਔਰ ਭਾਰਤੀ ਸੈਨਾ ਨੂੰ ਖੁੱਲ੍ਹੀ ਛੂਟ ਦੇ ਦੇ ਪਾਕਿਸਤਾਨ ਦੇ ਨਕਸ਼ੇ ਤੋਂ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਏਗਾ। ਨਾਮੋ ਨਿਸ਼ਾਨ ਮਿਟਾ ਦੇ ਦੇਵੇ ਭਾਰਤੀ ਸੈਨਾ। ਹਮੇਸ਼ਾ ਹੀ ਬਾਰ-ਬਾਰ ਅਸੀਂ ਕਿੰਨੇ ਕੁ ਜ਼ਖਮ ਕਿੰਨੇ ਕੁ ਜ਼ਖਮ ਅਸੀਂ ਪਾਕਿਸਤਾਨ ਕੋਲ ਉੜੀ, ਕਦੀ ਉੜੀ ਹਮਲਾ, ਕਦੀ ਸਾਡੇ ਪਹਿ ਪਹਿਲਾਂ ਇਹਨਾਂ ਨੇ ਜਵਾਨ ਸ਼ਹੀਦ ਕਰਤੇ। ਆਏ ਦਿਨ ਸਾਡੇ ਕਦੀ ਪੰਜਾਬ ਦੇ ਵਿੱਚ ਨਸ਼ਾ ਭੇਜ ਕੇ, ਡਰੋਨ ਦੇ ਜ਼ਰੀਏ ਹਥਿਆਰ ਭੇਜ ਕੇ ਸਾਡੇ ਪੰਜਾਬ ਦਾ ਵੀ ਮਾਹੌਲ ਖਰਾਬ ਕਰਵਾਉਣਾ ਚਾਹੁੰਦੇ ਨੇ। ਇਸ ਕਰਕੇ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲ ਇਹੋ ਹੀ ਮੰਗ ਕਰਾਂਗੇ, ਪਾਕਿਸਤਾਨ ਤੇ ਕੜੀ ਕਾਰਵਾਈ ਕੀਤੀ ਜਾਏ, ਇਹਨਾਂ ਨਕਸ਼ੇ ਤੋਂ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਏ। ਜੈ ਹਿੰਦ, ਜੈ ਭਾਰਤ।
ਸਰਕਾਰ ਨੂੰ ਸੁਚੇਤ ਰਹਿਣਾ ਚਾਹੀਦਾ। ਜਿਹੜੇ ਅਫਸਰ ਉੱਥੇ ਤੈਨਾਤ ਸਨ ਇੰਟੈਲੀਜੈਂਸ ਏਜੰਸੀਆਂ ਦੇ,
ਹਾਏ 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 ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਮੁਰਦਾਬਾਦ, ਮੁਰਦਾਬਾਦ! ਬੇਗੁਨਾਹ ਕੇ ਕਤਲ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੇਗੁਨਾਹ ਕੇ ਕਤਲ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੇਗੁਨਾਹ ਕੇ ਕਤਲ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਹਾਏ ਹਾਏ!
ਪਾਕਿਸਤਾਨ ਹਾਏ ਹਾਏ!
ਬੰਦ ਕਰੋ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਬੇਗੁਨਾਹੋਂ ਕੇ ਕਤਲ ਬੰਦ ਕਰੋ, ਬੰਦ ਕਰੋ! ਬੇਗੁਨਾਹ ਬੇਗੁਨਾਹੋਂ ਕੇ ਕਤਲ ਬੰਦ ਕਰੋ, ਬੰਦ ਕਰੋ!
ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ! ਪਾਕਿਸਤਾਨ ਹਾਏ ਹਾਏ, ਹਾਏ ਹਾਏ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੇਗੁਨਾਹ ਕੇ ਕਤਲ ਬੰਦ ਕਰੋ, ਬੰਦ ਕਰੋ, ਬੰਦ ਕਰੋ! ਬੇਗੁਨਾਹ ਕੇ ਕਤਲ ਬੰਦ ਕਰੋ, ਬੰਦ ਕਰੋ, ਬੰਦ ਕਰੋ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਈਐਸਆਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਈਐਸਆਈ ਮੁਰਦਾਬਾਦ।